ਮਸਰੂਫ ਨੇ ਹਲੇ, ਰੁੱਝੇ ਹੋਏ ਨੇ ਭੰਗੜੇ ਭੁੰਗੜੇ ਪਾਉਣ 'ਚ, ਲਲਕਾਰੇ ਮਾਰਨ 'ਚ, ਬੱਕਰੇ ਬੁਲਾਉਣ 'ਚ, ਦਾਰੂਆਂ ਪੀਣ 'ਚ, ਆਰਕੈਸਟਰਾਂ ਦੇ ਉੱਤੋਂ ਪੈਸੇ ਉਡਾਉਣ 'ਚ, ਜ਼ਮੀਨਾਂ ਵੇਚਣ 'ਚ, ਕਰਜ਼ੇ ਚੱਕਣ 'ਚ, ਮਹਿੰਗੀਆਂ ਗੱਡੀਆਂ ਲੈਣ 'ਚ। ਸਾਡੇ ਪੰਜਾਬ ਦੇ ਗਦਾਰ, ਬੇਈਮਾਨ, ਲਾਚਾਰ, ਚੱਪਲ ਚੱਟ ਸਾਡੇ ਲੀਡਰ ਹਲੇ ਦਿੱਲੀ ਦੀਆਂ ਚੱਪਲਾਂ ਚੱਟ ਰਹੇ ਨੇ, ਕੁਰਸੀਆਂ ਬਚਾ ਰਹੇ ਨੇ ਆਪਦੀਆਂ, ਕੋਈ ਕੁਰਸੀ ਤੇ ਬੈਠਣ ਦੀ ਕੋਸ਼ਿਸ਼ ਕਰ ਰਿਹਾ। ਲੇਲੜੀਆਂ ਕੱਢਦੇ ਆ ਦਿੱਲੀ ਦੇ ਅੱਗੇ, ਲਿਟਦੇ ਆ, ਉਹਨਾਂ ਦੇ ਗਿੱਟੇ ਚਾ ਕੇ ਚੱਟਦੇ ਆ, ਪੈਰ ਚੱਟਦੇ ਆ ਜਾ ਕੇ, ਹਲੇ ਉਧਰ ਉਲਝੇ ਹੋਏ। ਪੰਜਾਬੀ ਮਸਰੂਫ ਨੇ ਹਲੇ, ਰੁੱਝੇ ਹੋਏ ਨੇ ਭੰਗੜੇ ਭੁੰਗੜੇ ਪਾਉਣ 'ਚ, ਲਲਕਾਰੇ ਮਾਰਨ 'ਚ, ਬੱਕਰੇ ਬੁਲਾਉਣ 'ਚ, ਦਾਰੂਆਂ ਪੀਣ 'ਚ, ਵਿਆਹਾਂ ਦੇ ਵਿੱਚ ਆਰਕੈਸਟਰਾਂ ਦੇ ਉੱਤੋਂ ਪੈਸੇ ਉਡਾਉਣ 'ਚ, ਜ਼ਮੀਨਾਂ ਵੇਚਣ 'ਚ, ਕਰਜ਼ੇ ਚੱਕਣ 'ਚ, ਮਹਿੰਗੀਆਂ ਗੱਡੀਆਂ ਲੈਣ 'ਚ, ਜ਼ਮੀਨਾਂ ਵੇਚ ਕੇ ਬਾਹਰਲੇ ਮੁਲਕਾਂ ਨੂੰ ਭੱਜਣ 'ਚ ਉਲਝੇ ਹੋਏ ਨੇ ਪੰਜਾਬੀ ਹਲੇ। ਪੰਜਾਬੀ ਉਲਝੇ ਹੋਏ ਨੇ ਹਲੇ ਲੱਤਾਂ ਕਿਵੇਂ ਖਿੱਚਣੀਆਂ ਇੱਕ ਦੂਜੇ ਦੀਆਂ। ਪੰਜਾਬੀ ਉਲਝੇ ਹੋਏ ਨੇ ਧੜਿਆਂ 'ਚ, ਸਿਆਸਤਾਂ 'ਚ, ਪਾਰਟੀਆਂ 'ਚ। ਪੰਜਾਬੀਆਂ ਦੀਆਂ ਅੱਖਾਂ ਅੰਨ੍ਹੀਆਂ ਕਰਤੀਆਂ ਲਾਲਚ ਦੀ ਪੱਟੀ ਨੇ ਚੜ੍ਹੀ ਹੋਈ ਹੈ ਪੰਜਾਬੀਆਂ ਦੇ ਅੱਖਾਂ ਤੇ। ਸਾਡੇ ਪੰਜਾਬ ਦੇ ਪੰਜਾਬੀ ਬੁੱਧੀਜੀਵੀਆਂ ਦੇ ਹਲੇ ਬੁੱਧੀ ਨੂੰ ਜੰਗਾਲ ਲੱਗੀ ਪਈ ਹੈ, ਪਤਾ ਨਹੀਂ ਕਦੋਂ ਖੁਰਚਣਗੇ ਜੰਗਾਲ। ਸਾਡੇ ਪੰਜਾਬ ਦੇ ਗਦਾਰ, ਬੇਈਮਾਨ, ਲਾਚਾਰ, ਚੱਪਲ ਚੱਟ ਸਾਡੇ ਲੀਡਰ ਹਲੇ ਦਿੱਲੀ ਦੀਆਂ ਚੱਪਲਾਂ ਚੱਟ ਰਹੇ ਨੇ, ਕੁਰਸੀਆਂ ਬਚਾ ਰਹੇ ਨੇ ਆਪਦੀਆਂ, ਕੋਈ ਕੁਰਸੀ ਤੇ ਬੈਠਣ ਦੀ ਕੋਸ਼ਿਸ਼ ਕਰ ਰਿਹਾ। ਲੇਲੜੀਆਂ ਕੱਢਦੇ ਆ ਦਿੱਲੀ ਦੇ ਅੱਗੇ, ਲਿਟਦੇ ਆ, ਉਹਨਾਂ ਦੇ ਗਿੱਟੇ ਚਾ ਕੇ ਚੱਟਦੇ ਆ, ਪੈਰ ਚੱਟਦੇ ਆ ਜਾ ਕੇ, ਹਲੇ ਉਧਰ ਉਲਝੇ ਹੋਏ ਨੇ। ਲੀਡਰ ਵੀ ਉਲਝੇ, ਬੁੱਧੀਜੀਵੀ ਵੀ ਹਲੇ ਜੰਗ ਜੁੰਗ ਲਾਉਣਗੇ, ਖੁਰਚਣਗੇ, ਫਿਰ ਕਿਤੇ ਗੱਲਬਾਤ ਕਰਨਗੇ। ਤੇ ਲੋਕ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਸਾਡਾ ਤਾਂ ਸੱਤਿਆਨਾਸ਼ ਹੋਇਆ ਹੀ ਪਿਆ। ਇਹ ਗੱਲਾਂ ਮੈਂ ਕਿਉਂ ਕਰ ਰਿਹਾ? ਇਹ ਗੱਲਾਂ ਮੈਂ ਤਾਂ ਕਰ ਰਿਹਾ ਪੰਜਾਬੀਓ, ਕਿਉਂਕਿ ਹਰ ਰੋਜ਼ ਹਰ ਰੋਜ਼ ਸਾਡੇ ਤੇ ਕੋਈ ਨਾ ਕੋਈ ਹਮਲਾ ਹੋ ਰਿਹਾ, ਹਰ ਰੋਜ਼ ਸਾਨੂੰ ਲਗਾਤਾਰ ਖੋਖਲਾ ਕੀਤਾ ਜਾ ਰਿਹਾ। ਮੇਰਾ ਵੀਰ, ਮੈਂ ਬਹੁਤੀਆਂ ਗੱਲਾਂ ਬਹੁਤ ਵਾਰ ਤੁਹਾਨੂੰ ਕਹਿੰਦਾ ਨਹੀਂ ਹੁੰਦਾ, ਬਹੁਤ ਗੰਭੀਰ ਤੇ ਅਹਿਮ ਗੱਲ ਮੈਂ ਕਰਨ ਲੱਗਿਆ। ਮੇਰਾ ਵੀਰ, ਇਹਨੂੰ ਵੱਧ ਤੋਂ ਵੱਧ ਸਾਂਝਾ ਕਰਕੇ ਹਰ ਪੰਜਾਬੀ ਤੱਕ ਪਹੁੰਚਾ ਦਿਓ ਯਾਰ, ਪਹੁੰਚਾਓ ਇਹਨੂੰ ਲਾਜ਼ਮੀ, ਕਿਉਂਕਿ ਬਹੁਤ ਗੰਭੀਰ ਤੇ ਅਹਿਮ ਮਸਲਾ ਹੈ। ਲੈ ਹੁਣ ਮੈਂ ਗੱਲ ਜਦੋਂ ਕੋਈ ਗੰਭੀਰ ਮਸਲੇ ਦੀ ਗੱਲ ਕਰਨ ਲੱਗੂੰਗਾ, ਆ ਨਾਲ ਹੀ ਨਾਲ ਬੰਦੇ ਟੁੱਟਣੇ ਸ਼ੁਰੂ ਹੋ ਜਾਣਗੇ ਵੀ ਛੱਡ ਪਰੇ, ਪਤਾ ਨਹੀਂ ਕਿਹੜੀ ਇਹ ਕਹਾਣੀ ਤੋਰ ਕੇ ਬਹਿ ਗਿਆ।
ਪਰ ਨਹੀਂ, ਇਹ ਕਹਾਣੀਆਂ ਨਹੀਂ, ਇਹ ਤੁਹਾਡੀ ਹੋਂਦ ਦੇ ਮਸਲੇ ਨੇ, ਤੁਹਾਡੀ ਜੜ ਦੇ ਮਸਲੇ ਨੇ, ਤੁਹਾਡੀ ਸੱਭਿਅਤਾ ਦੇ ਮਸਲੇ ਨੇ, ਤੁਹਾਨੂੰ ਕਿਵੇਂ ਖਤਮ ਕੀਤਾ ਜਾ ਰਿਹਾ ਇਹ ਉਹ ਮਸਲੇ ਨੇ। ਊਟ ਪਟਾਂਗ ਸੁਣਨ ਵਾਲਿਓ, ਆ ਹੋਰ ਇੱਧਰਲੇ ਉੱਧਰਲੀਆਂ ਗੱਲਾਂ ਬਾਤਾਂ ਸੁਣਨ ਵਾਲਿਓ, ਰੀਲਾਂ ਦੇ ਨੱਚਣ ਵਾਲੇ ਪੰਜਾਬੀਓ ਜਾਂ ਰੀਲਾਂ ਦੇਖਣ ਵਾਲੇ ਪੰਜਾਬੀਓ, ਬਹੁਤ ਗੰਭੀਰ ਮੁੱਦੇ ਤੇ ਗੱਲ ਕਰਨ ਲੱਗਿਆ, ਸਾਂਝੀ ਕਰ ਦਿਓ। ਅੱਜ ਤੁਹਾਡੀ ਮਾਂ ਬੋਲੀ ਪੰਜਾਬੀ ਤੇ ਬਹੁਤ ਵੱਡਾ ਹਮਲਾ ਹੋਇਆ, ਧਿਆਨ ਨਾਲ ਸੁਣ ਲਿਓ ਸ਼ੁਰੂ ਤੋਂ ਲੈ ਕੇ ਅਖੀਰ ਤੱਕ। ਜਿਹੜਾ ਮੈਂ ਪੰਜ ਸੱਤ ਮਿੰਟ ਬੋਲਣਾ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਦੇ ਜਾਇਓ, ਜੁੜੇ ਰਹੋ ਲਗਾਤਾਰ ਤੇ ਹੋਰ ਜੋੜਦੇ ਜਾਇਓ। ਸੀਬੀਐਸਈ ਨੇ ਸੀਬੀਐਸਈ ਨੇ ਤੁਹਾਡੀ ਬੋਲੀ ਜਿਹੜੀ ਵੀਹ ਸੌ ਪੱਚੀ ਛੱਬੀ ਦਾ ਉਹਨਾਂ ਨੇ ਪ੍ਰੋਗਰਾਮ ਦਿੱਤਾ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ, ਨਵੀਂ ਸਿੱਖਿਆ ਨੀਤੀ ਦੇ ਵਿੱਚ, ਉਹਨਾਂ ਨੇ ਤੁਹਾਡੀ ਪੰਜਾਬੀ ਬੋਲੀ ਨੂੰ ਖੂੰਜੇ ਲਾਤਾ, ਕਿਨਾਰੇ ਕਰਤਾ, ਕੱਢ ਹੀ ਦਿੱਤਾ, ਖਤਮ ਹੀ ਕਰਤੀ ਖੇਡ। ਅਸੀਂ ਗੱਲ ਕਰਦੇ ਹਾਂ ਬੋਰਡਾਂ ਦੇ ਪੰਜਾਬੀ ਰੰਗ ਮਾਰਦੇ ਫਿਰਦੇ ਸੀ, ਅਸੀਂ ਗੱਲ ਕਰਦੇ ਹਾਂ ਦਫ਼ਤਰਾਂ 'ਚ ਪੰਜਾਬੀ ਲਾਗੂ ਹੋਵੇ, ਅਦਾਲਤਾਂ 'ਚ ਕੰਮ ਪੰਜਾਬੀ ਸ਼ੁਰੂ ਹੋਵੇ। ਅਗਲਿਆਂ ਨੇ ਤੁਹਾਡੇ ਸਕੂਲਾਂ ਦੇ ਵਿੱਚ ਤੁਹਾਡੇ ਜਵਾਕਾਂ ਕੋਲੋਂ ਵੀ ਤੁਹਾਡੀ ਮਾਂ ਬੋਲੀ ਖੋਹ ਲਈ। ਕਿੰਨਿਆਂ ਕੁ ਨੂੰ ਪਤਾ ਪੰਜਾਬੀਆਂ ਨੂੰ ਇਹਨਾਂ ਗੱਲਾਂ ਬਾਰੇ? ਤੁਰੇ ਫਿਰੋ, ਉਧਰ ਨੂੰ ਲੰਘ ਗਏ, ਇੱਧਰ ਨੂੰ ਲੰਘ ਗਏ, ਉਧਰ ਰੌਲਾ ਪਾ ਲਿਆ, ਇੱਧਰ ਰੌਲਾ ਪਾ ਲਿਆ, ਅਗਲਾ ਤੁਹਾਡੀਆਂ ਜੜ੍ਹਾਂ 'ਚ ਐਂ ਦਾਤੀ ਪਾਈ ਬੈਠਾ ਹੈ, ਰੋਜ਼ ਵੱਢਦਾ, ਰੋਜ਼ ਵੱਢ ਰਿਹਾ, ਰੋਜ਼ ਵੱਢ ਰਿਹਾ, ਤੁਸੀਂ ਘੂਕ ਸੁੱਤੇ ਪਏ ਹੋ। ਬਹੁਤ ਵੱਡਾ ਹਮਲਾ ਤੁਹਾਡੀ ਬੋਲੀ ਦੇ ਉੱਤੇ, ਜੋ ਸੀਬੀਐਸਈ ਨੇ ਨਵਾਂ ਜਿਹੜੀ ਸਿੱਖਿਆ ਨੀਤੀ ਦੇ ਲੈ ਕੇ ਅਸੀਂ ਲਗਾਤਾਰ ਵਿਰੋਧ ਕਰ ਰਹੇ ਹਾਂ। ਅਸੀਂ ਯੂਨੀਵਰਸਿਟੀਆਂ ਦੇ ਸੈਮੀਨਾਰ ਰੱਖੇ, ਅਸੀਂ ਵੱਡੇ ਵੱਡੇ ਬੁੱਧੀਜੀਵੀਆਂ ਨੂੰ ਮਿਲੇ, ਬੁੱਧੀਜੀਵੀਆਂ ਦੇ ਸੈਮੀਨਾਰ ਵੀ ਕਰਾਏ, ਲੋਕਾਂ ਨੇ ਰੌਲਾ ਵੀ ਪਾਇਆ, ਲੋਕਾਂ ਨੂੰ ਵੀ ਕਿਹਾ ਉਹ ਨਵੀਂ ਸਿੱਖਿਆ ਨੀਤੀ।